ਪਹਿਲੀ ਵਾਰ ਸਾਡੇ ਦੇਸ਼ ਦੀਆਂ ਧੀਆਂ ਨੇ ਜਿਹੜਾ ਵਰਲਡ ਕੱਪ ਜਿੱਤਿਆ ਹੈਗਾ ਕਿਉਂਕਿ ਬੜੀ ਲੰਬੀ ਉਡੀਕ ਤੋਂ ਬਾਅਦ ਜਿੱਤਿਆ 2005 ਦੇ ਵਿੱਚ ਵੀ ਸਾਡੀਆਂ ਧੀਆਂ ਫਾਈਨਲ ਤੱਕ ਪਹੁੰਚੀਆਂ ਤੇ ਸਫਲ ਨਹੀਂ ਹੋ ਪਾਈਆਂ 17 ਦੇ ਵਿੱਚ ਵੀ ਫਾਈਨਲ ਤੱਕ ਪਹੁੰਚੀਆਂ ਤੇ ਸਫਲ ਨਹੀਂ ਹੋ ਪਾਈਆਂ ਤੇ ਅੱਜ ਕੀ ਤੀਜੀ ਵਾਰ ਸੀ ਕਿ ਸਾਡੇ ਦੇਸ਼ ਦੀਆਂ ਧੀਆਂ ਫਾਈਨਲ ਤੱਕ ਪਹੁੰਚੀਆਂ ਤੇ ਜਿਹੜੀ ਜਿੱਤ ਹੈ ਉਹ ਪ੍ਰਾਪਤ ਹੋਈ 440 ਕਰੋੜ ਭਾਰਤੀਆਂ ਲਈ ਬੜੀ ਖੁਸ਼ੀ ਦਾ ਮੌਲ ਹੈ ਤੇ ਖਾਸ ਤੌਰ ਤੇ ਸਾਡੇ ਪੰਜਾਬੀਆਂ ਲਈ ਆ ਜਿਹੜੇ ਢੋਲ ਵੱਜ ਰਿਹਾ ਅੱਜ ਸਾਰੇ ਪੰਜਾਬ ਦੇ ਵਿੱਚ ਵੱਜ ਰਿਹਾ ਤੇ ਜਿਸ ਦਿਨੇ ਵਰਲਡ ਕੱਪ ਜਿੱਤਿਆ ਸਾਡੇ ਪੰਜਾਬੀਆਂ ਲਈ ਇਸ ਤੋਂ ਬਾਅਦ ਕੋਈ ਖੁਸ਼ੀ ਦੀ ਗੱਲ ਹੋਣੀ ਸਕਦੀ ਕਿ ਸਾਡੇ ਪੰਜਾਬ ਦੀਆਂ ਤਿੰਨ ਧੀਆਂ ਤੇ ਅਗਵਾਈ ਵੀ ਪੰਜਾਬ ਦੀ ਤੀ ਮੋਗੇ ਦੀ ਰਹਿਣ ਵਾਲੀ ਹਰਮਨ ਜਿਹੜੀ ਹੈ ਉਹ ਕਰ ਰਹੀ ਸੀ ਹਰਲੀਨ ਕੌਰ ਅਮਨਜੋਤ ਕੌਰ ਤੇ ਤਿੰਨਾਂ ਦਾ ਬਹੁਤ ਵੱਡਾ ਜਿਹੜਾ ਕੰਟਰੀਬਿਊਸ਼ਨ ਹੈ ਉਹ ਰਿਆ ਸੋ ਮੈਂ ਕਹਿ ਲੋ ਵੀ ਕਿਉਂਕਿ ਮੈਂ ਮੰਤਰੀ ਰਿਆਂ ਇਸ ਡਿਪਾਰਟਮੈਂਟ ਨਾਲ ਜੁੜਿਆ ਰਿਆਂ ਆਪ ਕਿਉਂਕਿ ਕ੍ਰਿਕਟ ਮੈਂ ਖੇਡਦਾ ਵੀ ਆ ਪਿਆਰ ਵੀ ਬੜਾ ਕਰਦਾ ਤੇ ਮੇਰਾ ਕਿਉਂਕਿ ਸਾਰਿਆਂ ਦੇ ਨਾਲ ਹਰਮਨ ਨਾਲ ਹਰਲੀਨ ਨਾਲ ਮੈਂ ਸ਼ੁਰੂ ਤੋਂ ਕਿਉਂਕਿ ਜਦੋਂ ਵੀ ਕਦੇ ਕੋਈ ਮੈਚ ਹੁੰਦਾ ਗੱਲਬਾਤ ਵੀ ਜਿਹੜੀ ਹੈ ਉਹ ਹੁੰਦੀ ਰਹਿੰਦੀ ਆ ਮੈਚ ਤੋਂ ਪਹਿਲਾਂ ਵੀ ਬਾਅਦ ਚ ਵੀ ਗੱਲ ਹੋਈ ਸੋ ਜਿੱਥੇ ਇਹਨਾਂ ਦੇ ਮਾਪਿਆਂ ਦਾ ਦੇਖੋ ਇਹ ਖੁਸ਼ੀ ਨੂੰ ਬਿਆਨ ਕੀਤਾ ਇਹਨਾਂ ਜਾ ਸਕਦਾ ਕਿ ਜਿਹੜੇ ਕਹਿ ਲੋ ਵੀ ਸਾਰੇ 100 40 ਕਰੋੜ ਕਹਿ ਲੋ ਵੀ ਲੋਕਾਂ ਨੂੰ ਜਿਨ੍ਹਾਂ ਧੀਆਂ ਤੇ ਮਾਣ ਹੋਵੇ ਉਹਨਾਂ ਮਾਪਿਆਂ ਨੂੰ ਕਿੰਨੀ ਜਿਹੜੀ ਆ ਖੁਸ਼ੀ ਹੋਊਗੀ ਪਰ ਅੱਜ ਸਾਡੇ ਸਾਰਿਆਂ ਲਈ ਬੜੀ ਇਹ ਖੁਸ਼ੀ ਦੇ ਪਲ ਨੇ ਕਿ ਅੱਜ ਉਹ ਧੀਆਂ ਆਪਣੇ ਪੰਜਾਬ ਕਹਿ ਲੋ ਪਰਤ ਰਹੀਆਂ ਨੇ ਅੱਜ ਅਸੀਂ ਸਰਕਾਰ ਵੱਲੋਂ ਚੀਮਾ ਸਾਹਿਬ ਸਾਡੇ ਐਮਐਲਏ ਅ ਅਮਨਜੋਤ ਜੀ ਤੇ ਮਿਸਿਸ ਕੁਲਵੰਤਕੌਰ ਜੀ ਤੇ ਸਾਰੀ ਸਾਡੇ ਜਿੰਨੇ ਵੀ ਮੁਹਾਲੀ ਵਾਸੀ ਆਏ ਆ ਪੰਜਾਬ ਵਾਸੀ ਆਏ ਆ ਸਾਰਿਆਂ ਲਈ ਬੜੀ ਖੁਸ਼ੀ ਦੇ ਪਾਲੇ